ਗੁਰਬਾਣੀ ਕਹਿੰਦੀ ਇੱਕ ਲੱਖ ਪੁੱਤ ਹੋਵੇ, ਸਾਰੀ ਲੰਕਾ ਸਿਉਣੇ ਦੀ ਹੋਵੇ, ਸਵਾ ਲੱਖ ਪੁੱਤ ਪੋਤਰਾ ਹੋਵੇ ਜਿਹਦੇ, ਉਹ ਨਿਗਾਹ ਮਾਰ ਕੇ ਵੇਖ ਲਾ ਕੋਈ ਘਰ ਦੇ ਵਿੱਚ ਦੀਵਾ ਬਾਲਣ ਵਾਲਾ ਵੀ ਨਹੀਂ ਰਿਹਾ। ਗੱਜ ਕੇ ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਤਾਈਓ ਆਖਿਆ ਨਾ, ਉਹ ਰਾਖ ਉੱਡ ਗਈ ਵਰੋਲੇ ਬਣ ਕੇ ਸਿਉਣੇ ਦੇ ਆ ਮੰਦਰਾਂ ਦੀ। ਪੜ੍ਹਦੇ ਹੁੰਦੇ ਸੀ ਮਹਾਂਪੁਰਖ, ਲੰਕਾ ਗੜ੍ਹ ਸਿਉਣੇ ਕਾ ਭਇਆ ਮੂਰਖ ਰਾਵਣ ਕਿਆ ਲੈ ਗਿਆ। ਬਈ ਬੜੇ ਪਿਆਰ ਦੇ ਵਿੱਚ ਮੇਰੇ ਪੰਜ ਕੁ ਮਿੰਟ ਬਾਕੀ ਰਹਿ ਗਏ ਨੇ, ਸਮਾਪਤੀ ਹੋ ਜਾਣੀ ਹੈ। ਵਈ ਰਾਖ ਉੱਡ ਗਈ ਵਰੋਲੇ ਬਣ ਕੇ। ਵੀਰ ਵੀ ਬੋਲਿਆ ਕਰੋ, ਭੈਣਾਂ ਵੀ ਗੱਜ ਕੇ ਪੜ੍ਹਿਓ ਬਈ। ਉਹ ਰਾਖ ਉੱਡ ਗਈ ਵਰੋਲੇ ਬਣ ਕੇ ਜੀ ਸਿਉਣੇ ਦੇ ਮੰਦਰਾਂ ਦੀ।
ਇਸੇ ਤਰ੍ਹਾਂ ਮਹਾਰਾਜ ਦੀ ਬਾਣੀ ਕਹਿੰਦੀ, ਜਾਣਾ ਇੱਕ ਦਿਨ ਸਭ ਨੇ। ਕੋਈ ਆ ਜਾਂਦਾ, ਕੋਈ ਤੁਰ ਜਾਂਦਾ, ਕੋਈ ਫੁੱਲਾਂ ਨਾਲ ਵੀ ਹੱਸਦਾ ਨਹੀਂ, ਕੋਈ ਕੰਡਿਆਂ ਨਾਲ ਨਿਭਾ ਜਾਂਦਾ। ਇਹ ਭਾਈ ਸਾਹਿਬ ਭਾਈ ਜਗਦੇਵ ਸਿੰਘ ਜੀ ਦੁਨੀਆ ਤੋਂ ਗਏ ਨੇ, ਜਾਣਾ ਇੱਕ ਦਿਨ ਸਭ ਨੇ ਹੈ। ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਨ, ਚੜ੍ਹਦੀ ਕਲਾ ਬਖਸ਼ਣ। ਸਾਧ ਸੰਗਤ ਜੀ, ਮਾਤਾ ਪਿਤਾ ਦੀ ਸੇਵਾ ਰੱਖਿਆ ਕਰੋ। ਤੈਨੂੰ ਅੰਮ੍ਰਿਤ ਛਕੇ ਦਾ ਕੋਈ ਫਾਇਦਾ ਨਹੀਂ ਹੈ, ਤੇਰਾ ਤੀਰਥਾਂ ਤੇ ਨਹਾਤੇ ਦਾ ਕੋਈ ਫਾਇਦਾ ਨਹੀਂ ਹੈ, ਤੈਨੂੰ ਗੁਰਦੁਆਰੇ ਮੱਥੇ ਟੇਕੇ ਦਾ ਫਾਇਦਾ ਨਹੀਂ ਹੈ ਕੋਈ। ਕਿਉਂ? ਜੇ ਤੂੰ ਆਪਣੇ ਮਾਤਾ ਪਿਤਾ ਦੀ ਸੇਵਾ ਨਹੀਂ ਕੀਤੀ, ਗੱਜ ਕੇ ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਚਾਹੇ ਤੂੰ ਇੱਕ ਵਾਰੀ ਛੱਡ, ਚਾਹੇ ਤੂੰ ਦਸ ਵਾਰੀ ਅੰਮ੍ਰਿਤ ਛਕ ਲੈ, ਜੇ ਤੇਰੇ ਤੋਂ ਤੇਰੇ ਮਾਤਾ ਪਿਤਾ ਦੁਖੀ ਨੇ ਨਾ, ਚਾਹੇ ਤੂੰ ਜਿੰਨੇ ਇੰਚ ਮਰਜ਼ੀ ਕਿਰਪਾਨ ਪਾਈ ਫਿਰ ਕੋਈ ਫਾਇਦਾ ਨਹੀਂ ਹੈ, ਚੋਲੇ ਪਾਇਆ ਦਾ, ਦਾੜ੍ਹੀ ਕੇਸ ਰੱਖਿਆ ਦਾ ਕੋਈ ਫਾਇਦਾ ਨਹੀਂ ਹੈ। ਕਿਉਂ? ਜੇ ਤੇਰੇ ਤੇ ਤੇਰੇ ਮਾਤਾ ਪਿਤਾ ਦੁਖੀ ਹੈ। ਗੱਜ ਕੇ ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਤੂੰ ਕਿਹੜੇ ਰੱਬ ਦੀਆਂ ਗੱਲਾਂ ਕਰਦਾ, ਜਿਹੜੇ ਮਾਤਾ ਪਿਤਾ ਰੱਬ ਤੇਰੇ ਘਰੇ ਬੈਠੇ ਉਹ ਤਾਂ ਰੁੱਸੇ ਬੈਠੇ ਆ। ਗੱਜ ਕੇ ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਮੈਂ ਇੱਕ ਤਰਫ ਨਹੀਂ ਗੱਲ ਕਰਦਾ, ਮੈਂ ਦੋਨੇ ਤਰਫੋਂ ਗੱਲ ਕਰਦਾ। ਮੈਂ ਕਈ ਵਾਰੀ ਮਾਤਾ ਪਿਤਾ 'ਚ ਵੀ ਘਾਟ ਹੁੰਦੀ ਹੈ। ਗੱਜ ਕੇ ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਤਾਂ ਕਰਕੇ ਆਪਣੇ ਮਾਤਾ ਪਿਤਾ ਦੀ ਸੇਵਾ ਕਰਿਆ ਕਰੋ, ਤਾਂ ਹੀ ਤੈਨੂੰ ਅੰਮ੍ਰਿਤ ਛਕੇ ਦਾ ਫਾਇਦਾ, ਫੇਰ ਹੀ ਤੇਰੇ ਗੁਰਦੁਆਰੇ ਮੱਥੇ ਟੇਕਿਆਂ ਦਾ ਫਾਇਦਾ। ਜੇ ਤੂੰ ਮਹਾਰਾਜ ਦੀ ਬਾਣੀ ਦੀ ਗੱਲ ਮੰਨਦਾ, ਗੁਰਦੇਵ ਮਾਤਾ, ਗੁਰਦੇਵ
ਪਿਤਾ,
ਗੁਰਦੇਵ ਸੁਆਮੀ ਪਰਮੇਸ਼ਰ।
ਪਰਮੇਸ਼ਰ।
ਹੱਥ ਜੋੜ ਕੇ ਬੇਨਤੀ ਆ, ਪੰਜ ਮਿੰਟ ਰੱਬ ਦੇ ਨਾਮ ਲਈ ਕੱਢਿਆ ਕਰੋ ਜੀ। ਜਦੋਂ ਤੁਸੀਂ ਸਵੇਰੇ ਉੱਠਦੇ ਹੋ ਨਾ, ਬੰਦੇ ਕੋਲ ਮੋਬਾਈਲ ਚਲਾਉਣ ਦਾ ਸਮਾਂ, ਚੁਗਲੀ ਨਿੰਦਿਆ ਕਰਨ ਦਾ ਸਮਾਂ, ਰੋਟੀ ਖਾਣ ਦਾ ਸਮਾਂ ਬੰਦੇ ਕੋਲ, ਪਰ ਇੱਕ ਸਮਾਂ ਨਹੀਂ ਹੈ। ਕਿਹੜਾ? ਰੱਬ ਦੀ ਬੰਦਗੀ ਕਰਨ ਦਾ ਸਮਾਂ ਨਹੀਂ ਰਿਹਾ ਬੰਦੇ ਕੋਲ। ਗੱਜ ਕੇ ਆਖੋ ਸਤਨਾਮ।
ਵਾਹਿਗੁਰੂ।
ਬੰਦੇ ਕੋਲ ਸਾਰੇ ਸਮੇਂ ਹੈ, ਪਰ ਜਦੋਂ ਤੁਸੀਂ ਸਵੇਰੇ ਉੱਠਦੇ ਹੋ, ਭਗਤ ਕਬੀਰ ਜੀ ਕਹਿੰਦੇ, ਚਾਹੇ ਤੂੰ ਰੱਬ ਦੇ ਲਈ ਪੰਜ ਮਿੰਟ ਕੱਢ, ਤੇਰੇ ਦਾੜ੍ਹੀ ਰੱਖੀ ਹੈ ਨਹੀਂ ਰੱਖੀ, ਤੇਰਾ ਅੰਮ੍ਰਿਤ ਛਕਿਆ ਵਾ ਕੋਈ ਗੱਲ ਨਹੀਂ, ਨਹੀਂ ਛਕਿਆ ਵਾ ਵੀ ਕੋਈ ਗੱਲ ਨਹੀਂ, ਪਰ ਜਿਹੜੇ ਨਿਤਨੇਮ ਕਰਦੇ ਨੇ ਕਰਿਆ ਕਰੋ। ਜਿਹੜੇ ਜਿਨ੍ਹਾਂ ਦੇ ਦਾੜ੍ਹੀ ਕੇਸ਼ ਹੈ ਨਹੀਂ, ਇੱਕ ਦਿਨ ਚ ਸਾਧ ਸੰਗਤ ਸੰਤ ਨਹੀਂ ਬਣਿਆ ਜਾਂਦਾ ਹੈ।
ਇੱਕ ਦਿਨ ਦੇ ਵਿੱਚ ਸਾਧੂ ਨਹੀਂ ਬਣਿਆ ਜਾਂਦਾ, ਇਹ ਤਾਂ ਜਨਮਾਂ ਦੇ ਜਨਮ ਲੱਗ ਜਾਂਦੇ ਆ। ਗੱਜ ਕੇ ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ, ਬੰਦਿਆ ਅੰਮ੍ਰਿਤ ਜ਼ਿੰਦਗੀ ਦੇ ਵਿੱਚ ਜ਼ਰੂਰ ਛਕਣਾ, ਗੁਰੂ ਕਾ ਸਿੱਖ ਵੀ ਤੂੰ ਬਣਨਾ ਹੈ, ਪਰ ਜੇ ਤੂੰ ਨਹੀਂ ਬਣਿਆ ਨਾ, ਰੱਬ ਦੇ ਨਾਮ ਲਈ ਪੰਜ ਮਿੰਟ ਜ਼ਰੂਰ ਕੱਢਿਆ ਕਰੋ। ਜਿੱਥੇ ਪਏ ਹੋ, ਜਿਹੜੇ ਬੈੱਡ ਤੇ ਬੈਠੇ ਹੋ, ਮੰਜੇ ਤੇ ਬੈਠੇ ਹੋ, ਅੱਖਾਂ ਜੋੜ ਕੇ ਪੰਜ ਮਿੰਟ ਰੱਬ ਦਾ ਨਾਮ ਜ਼ਰੂਰ ਧਿਆਇਆ ਕਰੋ। ਗੱਜ ਕੇ ਆਖੋ ਸਤਨਾਮ।
ਵਾਹਿਗੁਰੂ।
ਜਿੱਥੇ ਬੈਠੇ ਹੋ ਤੁਸੀਂ, ਜਦੋਂ ਅੰਮ੍ਰਿਤ ਵੇਲੇ ਉੱਠਦੇ ਹੋ ਨਾ, ਜਿੱਥੇ ਪਏ ਹੋ ਉੱਥੇ ਚੌਂਕੜੀ ਲਾ ਕੇ ਬਹਿ ਜਾ ਕਰੋ, ਚਾਹੇ ਪੰਜ ਮਿੰਟ ਕੱਢਿਆ ਕਰ। ਏਕ ਘੜੀ ਆਧੀ ਘੜੀ ਆਧੀ ਹੁੰਦੇ ਆਤ, ਭਗਤਨ ਸੇਤੀ ਗੋਸ਼ਟੇ ਜੋ ਕੀਨੇ ਤੇਰੇ ਲਈ ਪੰਜ ਮਿੰਟ ਬਹੁਤ ਆ ਕਲਯੁਗ ਦੇ ਸਮੇਂ ਦੇ ਵਿੱਚ।
ਸੋ ਲਾਭ।
ਆਓ ਬਈ, ਸਮਾਪਤੀ ਹੈ। ਸਾਰੇ ਆਖੋ ਜੀ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ।
ਸਰਬੱਤ ਦਾ ਭਲਾ।
ਸੰਗਤ ਬੋਲੋ ਬਈ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ।
ਸਰਬੱਤ ਦਾ ਭਲਾ।
ਸਾਰੀ ਸੰਗਤ ਬੋਲੋ, ਸੰਗੋ ਨਾ, ਸੰਗਣ ਵਾਲੀ ਕਿਹੜੀ ਗੱਲ ਹੈ? ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ। ਇਹ ਅਰਦਾਸ ਇੱਕ ਦਿਨ ਸਾਡੀ ਵੀ ਹੋਣੀ ਹੈ, ਸਭ ਦੀ ਹੋਣੀ ਹੈ। ਜਿਹਾ ਚੀਣੀ ਲਿਖਿਆ ਤੇਹਾ ਹੁਕਮ ਕਮਾਏ, ਘੱਲੇ ਆਵੈ ਨਾਨਕਾ ਸੱਦੇ ਉੱਠੀ ਜਾਣਾ ਸਾਹਮਣੇ ਹੈ।
ਜਾਏ।
ਆਓ ਬਈ, ਭਾਈ ਸਾਹਿਬ ਭਾਈ ਜਗਦੇਵ ਸਿੰਘ ਜੀ ਇਹ ਦੁਨੀਆ ਤੋਂ ਚਲੇ ਗਏ ਨੇ, ਜਾਣਾ ਇੱਕ ਦਿਨ ਸਾਹਮਣੇ ਆ, ਰਹਿਣਾ ਨਹੀਂ ਕਿਸੇ ਨੇ। ਮਹਾਂਪੁਰਖਾਂ ਨੇ ਆਉਣਾ ਸੀ, ਬਾਬਾ ਗੁਰਪ੍ਰੀਤ ਸਿੰਘ ਜੀ ਪੰਜ ਗਰਾਈਆਂ ਵਾਲੇ ਨੇ, ਉਹਨਾਂ ਨੇ ਆਉਣਾ ਸੀ। ਉਹਨਾਂ ਨੂੰ ਕੋਈ ਜ਼ਰੂਰੀ ਕੋਈ ਕਾਰਜ ਸੀਗਾ ਉਹਨਾਂ ਦਾ, ਉਹ ਅਨੰਦਪੁਰ ਸਾਹਿਬ ਕੰਨੀ ਗਏ ਹੋਏ ਨੇ। ਤਾਂ ਉਹਨਾਂ ਨੇ ਡਿਊਟੀ ਲਾਈ, ਰਾਤ ਨੌ ਵਜੇ ਫੋਨ ਆਇਆ, ਕਹਿੰਦੇ ਬਾਬਾ ਜੀ, ਕਹਿੰਦੇ ਜਦੋਂ ਬੰਦੇ ਦੇ ਧੌਲਾ ਆਉਂਦਾ ਨਾ, ਪਹਿਲਾਂ ਕੰਨ ਕੋਲੇ ਆਉਂਦਾ ਹੈ, ਪਹਿਲਾ ਧੌਲਾ ਕੰਨ ਕੋਲੇ ਆਉਂਦਾ। ਮਹਾਰਾਜ ਦੀ ਬਾਣੀ ਕਹਿੰਦੀ ਦੂੜਾ ਆਇਓ ਰੇ ਜਮਹਿ ਕੰਨ। ਕਹਿੰਦੇ ਕੰਨ ਕੋਲੇ ਰੱਬ ਨੇ ਆ ਕੇ ਆਖਿਆ, ਬੰਦਿਆ ਬਹੁਤ ਕਾਲੇ ਕੰਮ ਕਰ ਲਏ, ਬਹੁਤ ਮਾੜੇ ਕੰਮ ਕਰ ਲਏ, ਹੁਣ ਨਾਮ ਜਪ ਲੈ, ਤੇਰੇ ਤੇ ਬੁਢੇਪਾ ਆ ਗਿਆ। ਗੱਜ ਕੇ ਆਖੋ ਸਤਨਾਮ।
ਵਾਹਿਗੁਰੂ।
ਤਾਂ ਕਰਕੇ ਆਓ ਬਈ, ਸਮੇਂ ਦੀ ਸਮਾਪਤੀ ਹੈ। ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ। ਆਓ ਬਈ, ਦੋ ਮਿੰਟ ਅੱਖਾਂ ਬੰਦ ਕਰ ਲਿਓ, ਚੌਂਕੜੀਆਂ ਲਾ ਲਿਓ। ਮੈਂ ਦੋ ਮਿੰਟ ਲੈਣੇ ਨੇ, ਨਾਲ ਦੀ ਨਾਲ ਇੱਕ ਧਾਰਨਾ ਪੜ੍ਹ ਕੇ ਗ੍ਰੰਥ ਸਾਹਿਬ ਦੀ ਬਾਣੀ ਪੜਾਂਗੇ। ਪਰਿਵਾਰ ਦੀ ਚੜ੍ਹਦੀ ਕਲਾ ਦੀ ਅਰਦਾਸ ਕਰਕੇ ਜਾਏ। ਸਾਧੂ ਦੀ ਰਸਨਾ ਤੇ ਜਦੋਂ ਆਪਾਂ ਕਹਿੰਦੇ ਆ ਨਾ, ਕਹਿੰਦੇ ਵੀ ਫਲਾਣੇ ਸਾਧੂ ਦੇ ਬਚਨ ਪੂਰੇ ਹੁੰਦੇ ਨੇ, ਰੱਬ ਉਹਦੀ ਰਸਨਾ ਤੇ ਰਹਿੰਦਾ ਹੈ। ਹਰ ਜੀ ਵਸੈ ਸਾਧ ਦੀ ਰਸਨਾ। ਤੀਜੇ ਥਾਂ ਤੇ ਰੱਬ ਰਹਿੰਦਾ ਹੈ। ਕਿੱਥੇ ਰਹਿੰਦਾ ਬਈ? ਕਹਿੰਦੇ ਪਾਛੈ ਲਾਗੈ ਹਰ ਫਿਰੋ ਕਹਿਤ ਕਬੀਰ। ਕਬੀਰ ਕਹਿੰਦੇ ਜਾਂ ਕੋਈ ਸਾਧੂ ਸੰਤ ਹੋਵੇ ਬੰਦਗੀ ਕਰਨ ਵਾਲਾ, ਉਹਦੇ ਪਿੱਛੇ ਪਿੱਛੇ ਰੱਬ ਰਹਿੰਦਾ ਹੈ। ਗੱਜ ਕੇ ਆਖੋ ਸਤਨਾਮ।
ਵਾਹਿਗੁਰੂ।
ਲੈ ਵੀ ਹੁਣ ਬੀਬੀਆਂ ਵੀ ਬੋਲਿਓ, ਵੀਰ ਵੀ ਬੋਲਿਓ, ਭਰਾ ਵੀ ਸਾਰੇ ਗੱਜ ਕੇ ਬੋਲਿਓ, ਪਰਿਵਾਰ ਦੀ ਚੜ੍ਹਦੀ ਕਲਾ ਦੀ ਅਰਦਾਸ ਕਰਕੇ ਜਾਇਓ। ਭਾਈ ਸਾਹਿਬ ਭਾਈ ਜਗਦੇਵ ਸਿੰਘ ਜੀ ਗਏ ਨੇ ਮਹਾਰਾਜ, ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ਿਓ। ਗੱਜ ਕੇ ਆਖੋ ਸਤਨਾਮ।
ਵਾਹਿਗੁਰੂ।
ਅੱਖਾਂ ਬੰਦ ਕਰਿਓ, ਅੱਖਾਂ ਖੋਲਿਓ ਨਾ ਬਈ। ਦੋ ਮਿੰਟ ਲੈਣੇ ਨੇ, ਨਾਲ ਦੀ ਨਾਲ ਆਪਾਂ ਸਮਾਪਤੀ ਕਰਾਂਗੇ। ਚੌਂਕੜੀਆਂ ਲਾ ਲਿਓ, ਸਾਰੇ ਬੋਲਿਓ। ਜਿਹੜੇ ਤਾਂ ਗੁੰਗੇ ਆ ਪਤਾ ਵੀ ਬੋਲ ਨਹੀਂ ਸਕਦੇ, ਜਾਂ ਬੋਲੇ ਨੇ ਪਤਾ ਵੀ ਭਾਈ ਸੁਣਦਾ ਨਹੀਂ, ਪਰ ਜਿਨ੍ਹਾਂ ਦੀ ਜੀਭ ਕੰਮ ਕਰਦੀ ਆ ਭਾਈ ਸਾਰੇ ਬੋਲਿਓ, ਸੰਗਿਓ ਨਾ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ ਜੀ, ਸਤ ਜੀ ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ ਜੀ, ਸਤਿਨਾਮ ਜੀ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ ਜੀ, ਸਤ ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤ ਸਤਿਨਾਮ ਵਾਹਿਗੁਰੂ। ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਯਾਦ ਰੱਖਿਆ ਕਰੋ। ਸਰਸਾ ਨਦੀ ਤੇ ਪਹੁੰਚਦੇ ਨੇ। ਜਦੋਂ ਸਰਸਾ ਨਦੀ ਤੇ ਪਹੁੰਚਦੇ ਨੇ, ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਪਰਿਵਾਰ ਵਿਛੜ ਗਿਆ ਸਾਰਾ। ਨਿਤਨੇਮ ਦੀ ਅਰਦਾਸ ਤੋਂ ਬਾਅਦ ਵੀ ਆਖਿਆ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਫੇਰ ਵੀ ਭਲਾ।
ਸਰਬੱਤ ਦਾ ਭਲਾ।
ਮਾਛੀਵਾੜੇ ਦੇ ਜੰਗਲ ਦੇ ਵਿੱਚ ਬੈਠੇ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ। ਕੋਈ ਆਪਣੇ ਪੁੱਤਰਾਂ ਦਾ ਸੱਥਰ ਪੱਲੀਆਂ ਵਿਛਾ ਲੈਂਦੇ ਨੇ ਘਰਾਂ ਦੇ ਵਿੱਚ, ਕੋਈ ਚਿੱਟੀਆਂ ਚਾਦਰਾਂ ਵਿਛਾਉਂਦੇ ਨੇ। ਭਾਈ ਇਹਨਾਂ ਦੇ ਘਰੇ ਸੱਥਰ ਵਿਛਿਆ ਵਾ, ਕਹਿ ਨਹੀਂ ਦਿੰਦੇ ਆਪਾਂ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕਾਹਦਾ ਸੱਥਰ ਵਿਛਾਇਆ? ਕੰਡਿਆਂ ਦੀ ਸੇਜ ਤੇ। ਗੱਜ ਕੇ ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ। ਸਾਧ ਸੰਗਤ ਜੀ, ਤੁਧ ਬਿਨ ਰੋਗ ਰਜਾਈਆਂ ਤੇ ਓਢਣ ਨਾਗ ਨਿਵਾਸਾਂ ਤੇ ਰਹਿਣਾ। ਓਏ ਜਾਰੜੇ ਦਾ ਸਾਨੂੰ ਸੱਥਰ ਚੰਗਾ ਭੱਟ ਖੇੜਿਆਂ ਤੇ
ਰਹਿਣਾ।
ਆਓ ਬਈ ਸਮਾਪਤੀ ਹੈ। ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਨਾ, ਸਭ ਤੰਦਰੁਸਤੀਆਂ ਚੜ੍ਹਦੀਆਂ ਕਲਾ ਬਖਸ਼ਣ ਪਰਿਵਾਰ ਨੂੰ ਮਹਾਰਾਜ ਸੱਚੇ ਪਾਤਸ਼ਾਹ, ਭਾਈ ਸਾਹਿਬ ਭਾਈ ਗੁਰਦੇਵ ਸਿੰਘ ਨੂੰ ਮਹਾਰਾਜ ਸੱਚੇ ਪਾਤਸ਼ਾਹ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ਣ। ਆਓ ਇੱਕ ਧਾਰਨਾ ਪੜ੍ਹ ਕੇ ਨਾਲ ਦੀ ਨਾਲ ਆਪਾਂ ਆਨੰਦ ਸਾਹਿਬ ਦੀ ਬਾਣੀ ਪੜ੍ਹਾਂਗੇ ਵੀ, ਸਾਰੇ ਬੋਲੇ ਗੱਜ ਕੇ। ਜੀ ਰੁੱਤਾਂ ਮੁੜ ਮੁੜ ਆਉਣਗੀਆਂ, ਬੰਦਿਆ ਤੈਂ ਮੁੜ ਕੇ ਨਹੀਂ ਆਉਣਾ।
ਹਾਂ ਰੁੱਤਾਂ ਮੋੜ ਮੋੜ ਆਉਣਗੀਆਂ, ਹਾਂ ਰੁੱਤਾਂ ਮੋੜ ਮੋੜ ਆਉਣਗੀਆਂ ਬੰਦਿਆ, ਹਾਂ ਰੁੱਤਾਂ ਮੋੜ ਮੋੜ ਆਉਣਗੀਆਂ। ਹਾਂ ਜੀ, ਵਾਹਿਗੁਰੂ ਜੀ ਕਾ ਵਾਹਿਗੁਰੂ ਜੀ ਕੀ।
ਖਾਲਸਾ, ਫਤਿਹ।
ਆਓ ਬਈ, ਜਿਨ੍ਹਾਂ ਨੂੰ ਆਨੰਦ ਸਾਹਿਬ ਦੀ ਬਾਣੀ ਯਾਦ ਹੈ, ਸਾਰੇ ਗੱਜ ਕੇ ਪੜ੍ਹਿਓ। ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਨ ਜੀ। ਮਹਾਰਾਜ ਸੱਚੇ ਪਾਤਸ਼ਾਹ ਪਰਿਵਾਰ ਤੇ ਮਿਹਰ ਭਰਿਆ ਹੱਥ ਰੱਖਣ, ਭਾਣਾ ਮੰਨਣ ਦਾ ਬਲ ਬਖਸ਼ਣ, ਚੜ੍ਹਦੀਆਂ ਕਲਾ ਬਖਸ਼ਣ। ਆਓ ਬਈ, ਅਸੀਂ ਇਕੱਲੇ ਹੀ ਨਹੀਂ ਕੀਰਤਨ ਕਰਦੇ, ਤੁਸੀਂ ਵੀ ਸਾਡੇ ਨਾਲ ਕੀਰਤਨ ਕਰਦੇ ਹੋ। ਗੱਜ ਕੇ ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਸਾਰੀਆਂ ਬੀਬੀਆਂ ਵੀ ਬੋਲਿਓ, ਭਰਾ ਵੀ ਬੋਲਿਓ, ਭੈਣਾਂ ਵੀ ਬੋਲਿਓ, ਸਾਰੀਆਂ ਗੱਜ ਕੇ ਪੜ੍ਹਿਓ ਬਈ। ਜਿਨ੍ਹਾਂ ਨੂੰ ਆਨੰਦ ਸਾਹਿਬ ਯਾਦ ਹੈ, ਸਾਰੀ ਸੰਗਤ ਗੱਜ ਕੇ ਪੜ੍ਹਿਓ ਬਈ। ਜੀ ਰਾਮਕਲੀ ਮਹੱਲਾ ਤੀਜਾ, ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ। ਇੱਥੋਂ ਦੇ ਹੈੱਡ ਗ੍ਰੰਥੀ ਬਾਬਾ ਮਨਜੀਤ ਸਿੰਘ ਜੀ ਬੜੇ ਪਿਆਰ ਵਾਲੇ ਨੇ, ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ। ਜੀ ਆਨੰਦ ਪਿਆ ਮੇਰੀ ਮਾਏ, ਸਤਿਗੁਰ ਜੀ ਰਾਗ ਰਤਨ ਪਰਵਾਰ ਪਰੀਆਂ, ਸਭ ਗਾਵਣ, ਸਭ ਗੋਤਾ ਗਾਵੋ ਹਰੀ ਤੇਰਾ। ਮਿਲ ਕੇ ਕਹਿ ਨਾਨਕ ਆਨੰਦ ਹੋਆ, ਸਤਿਗੁਰੂ ਮੈਂ ਪਾਇਆ। ਏ ਮਨ ਮੇਰਿਆ ਤੂੰ ਸਦਾ ਰਹੋ ਹਰ ਨਾਲੇ, ਨਾਲ ਰਹੋ ਤੂੰ ਮਨ ਮੇਰੇ।
ਜੀ ਸਾਚੇ ਸਾਹਿਬਾ ਕਿਆ ਨਹੀਂ ਸਭ ਕਿਛ ਹੈ ਜਿਸ ਦੇ ਸਦਾ ਸਿਫਤ ਸਲਾਹ ਤੇਰੀ। ਨਾਮ ਜਿਨ ਤੈ ਮਨ ਵਸਿਆ ਲਾਗੇ ਸਭ ਕਹਿ ਨਾਨਕ ਸੱਚੇ ਸਾਹਿਬ।